Ready, start. ਸਧਾਰਨ ਸ਼ਬਦਾਂ ਵਿੱਚ ਨਿਆਂ ਤੋਂ ਭਾਵ ਵਿਅਕਤੀਗਤ ਕਰਮ ਤੇ ਸਮਾਜਿਕ ਭਲਾਈ ਵਿੱਚ ਸਮਝੌਤਾ ਹੁੰਦਾ ਹੈ। ਡੰਡੀ। ਨਿਆਂ ਦਾ ਉਦੇਸ਼ ਸਾਂਝੀ ਭਲਾਈ ਕਿਹਾ ਜਾ ਸਕਦਾ ਹੈ। ਡੰਡੀ। ਕਿਸੇ ਵਿਅਕਤੀ ਨੂੰ ਕੋਈ ਅਜਿਹਾ ਸਵਾਰਥ ਭਰਪੂਰ ਕੰਮ ਨਹੀਂ ਕਰਨਾ ਚਾਹੀਦਾ ਜਿਸ ਨਾਲ ਸਮਾਜਿਕ ਭਲਾਈ ਖਤਰੇ ਵਿੱਚ ਪੈ ਜਾਵੇ। ਡੰਡੀ। ਨਿਆਂ ਦੇ ਕਾਨੂੰਨੀ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਚਾਰ ਮੁੱਖ ਖੇਤਰ ਹਨ। ਡੰਡੀ। ਕਾਨੂੰਨੀ ਨਿਆਂ ਤੋਂ ਭਾਵ, ਜਿਵੇਂ ਕਿ ਇਸਦੇ ਨਾਂ ਤੋਂ ਪ੍ਰਤੱਖ ਹੈ, ਅਜਿਹਾ ਨਿਆਂ ਹੈ ਜੋ ਕਾਨੂੰਨ ਦੁਆਰਾ ਨਿਰਧਾਰਿਤ ਕੀਤਾ ਗਿਆ ਹੋਵੇ। ਡੰਡੀ। ਕਾਨੂੰਨੀ ਨਿਆਂ ਤੇ ਸਮਾਜਿਕ ਨਿਆਂ ਦਾ ਸਿੱਧਾ ਸੰਬੰਧ ਹੈ। ਡੰਡੀ। ਕਿਸੇ ਦੇਸ਼ ਵਿੱਚ ਕਾਨੂੰਨੀ ਨਿਆਂ ਤਾਂ ਪ੍ਰਾਪਤ ਹੋ ਸਕਦਾ ਹੈ, ਪਰ ਇਹ ਜ਼ਰੂਰੀ ਨਹੀਂ ਕਿ ਇਸ ਦੇ ਨਾਲ ਸਮਾਜਿਕ ਨਿਆਂ ਵੀ ਮਿਲ ਸਕੇ। ਡੰਡੀ। ਸਮਾਜਿਕ ਨਿਆਂ ਪ੍ਰਦਾਨ ਕਰਨ ਲਈ ਸੰਵਿਧਾਨ ਇਸ ਗੱਲ 'ਤੇ ਜ਼ੋਰ ਦਿੰਦਾ ਹੈ ਕਿ ਜਾਤ ਪਾਤ, ਨਸਲ ਤੇ ਲਿੰਗ ਦੇ ਆਧਾਰ 'ਤੇ ਵਿਤਕਰੇ ਖਤਮ ਕਰ ਦਿੱਤੇ ਜਾਣ ਤਾਂ ਜੋ ਹਰ ਕਿਸੇ ਨਾਲ ਨਿਆਂ ਹੋ ਸਕੇ। ਡੰਡੀ। ਇਸ ਤਰ੍ਹਾਂ ਆਰਥਿਕ ਨਿਆਂ ਤੋਂ ਭਾਵ ਹੈ ਕਿ ਆਰਥਿਕ ਖੇਤਰ ਵਿੱਚ ਸ਼ੋਸ਼ਣ ਦੀ ਸੰਭਾਵਨਾ ਨਾ ਰਹੇ। ਡੰਡੀ। ਇਹ ਤਾਂ ਹੀ ਹੋ ਸਕਦਾ ਹੈ ਜੇ ਉਤਪਾਦਨ ਦੇ ਸਾਧਨ ਕਿਸੇ ਇੱਕ ਵਿਅਕਤੀ ਦੇ ਹੱਥਾਂ ਵਿੱਚ ਕੇਂਦਰਿਤ ਨਾ ਹੋਣ ਅਤੇ ਮਜ਼ਦੂਰਾਂ ਨੂੰ ਯੋਗ ਵੇਤਨ ਦਿੱਤਾ ਜਾਵੇ ਤੇ ਕੰਮ ਦੇ ਸਮਾਨ ਅਵਸਰ ਪ੍ਰਦਾਨ ਕੀਤੇ ਜਾਣ ਅਤੇ ਕੰਮ ਕਰਨ ਦੇ ਘੰਟੇ ਨਿਸ਼ਚਿਤ ਕੀਤੇ ਜਾਣ। ਡੰਡੀ। ਬਿਮਾਰੀ ਤੇ ਬੁਢਾਪੇ ਵੇਲੇ ਆਰਥਿਕ ਸੁਰੱਖਿਆ ਪ੍ਰਾਪਤ ਹੋਣੀ ਵੀ ਅਤਿ ਜ਼ਰੂਰੀ ਹੈ। ਡੰਡੀ। ਰਾਜਨੀਤਿਕ ਖੇਤਰ ਵਿੱਚ ਨਿਆਂ ਦਾ ਭਾਵ ਇਹ ਹੈ ਕਿ ਲੋਕਾਂ ਨੂੰ ਭਿੰਨ ਭਿੰਨ ਰਾਜਨੀਤਿਕ ਵਿਚਾਰ ਰੱਖਣ ਦੀ ਸੁਤੰਤਰਤਾ ਹੋਵੇ। ਡੰਡੀ। ਵੱਖ ਵੱਖ ਰਾਜਨੀਤਿਕ ਦਲ ਕਾਇਮ ਹੋ ਸਕਣ। ਡੰਡੀ। ਰਾਜਨੀਤਿਕ ਵਿਚਾਰਾਂ ਦੇ ਆਧਾਰ 'ਤੇ ਵਿਤਕਰੇ ਦੀ ਕੋਈ ਗੁੰਜਾਇਸ਼ ਬਾਕੀ ਨਾ ਰਹੇ। ਡੰਡੀ। ਪ੍ਰਸਤਾਵਾਂ ਵਿੱਚ ਚਾਰ ਪ੍ਰਕਾਰ ਦੀ ਸੁਤੰਤਰਤਾ ਦਾ ਵਿਸ਼ੇਸ਼ ਵਰਣਨ ਹੈ, ਅਰਥਾਤ ਵਿਚਾਰ, ਭਾਸ਼ਣ, ਧਾਰਮਿਕ ਵਿਸ਼ਵਾਸ ਤੇ ਪੂਜਾ ਦੀ ਸੁਤੰਤਰਤਾ। ਡੰਡੀ। ਸੁਤੰਤਰਤਾ ਕਿਸੇ ਮਨੁੱਖ ਦੇ ਵਿਕਾਸ ਲਈ ਬਹੁਤ ਜ਼ਰੂਰੀ ਹੈ। ਡੰਡੀ। ਜੇ ਕਿਸੇ ਨੂੰ ਵਿਚਾਰ ਰੱਖਣ ਤੇ ਭਾਸ਼ਣ ਦੇਣ ਦੀ ਸੁਤੰਤਰਤਾ ਨਾ ਹੋਵੇ ਤਾਂ ਉਹ ਆਪਾ ਨਹੀਂ ਪ੍ਰਗਟਾ ਸਕਦਾ। ਡੰਡੀ।